ਪਹਿਲੇ ਵਲੋਗ ਦੇ ਵਿੱਚ ਤੁਹਾਨੂੰ ਸਾਰਾ ਹਨੂਮਾਨ ਮੰਦਿਰ ਦਿਖਾਇਆ ਤੇ ਹੁਣ ਆ ਹਨੂਮਾਨ ਮੰਦਿਰ ਦੇ ਬਿਲਕੁਲ ਲਾਸਟ ਵਿਊ ਤੇ ਆਪਾਂ ਖੜ੍ਹੇ ਆ। ਦੇਖੋ ਅੱਗੇ ਪਹਾੜੀ ਬਿਲਕੁਲ ਖਤਮ ਆ ਤੇ ਆਹ ਦੇਖ ਸਕਦੇ ਹੋ ਤੁਸੀਂ ਇੱਥੇ ਵੈਸ਼ਨੋ ਦੇਵੀ ਦਾ ਮੰਦਿਰ ਆ ਛੋਟਾ ਜਿਹਾ, ਉੱਥੇ ਸਰੂਪ ਰੱਖਿਆ ਹੋਇਆ ਇਹਨਾਂ ਦਾ ਮਾਤਾ ਦਾ ਤੇ ਇਹੀ ਲਾਸਟ ਵਿਊ ਹੈ ਇੱਥੇ ਹਨੂਮਾਨ ਮੰਦਿਰ ਬਿਲਕੁਲ ਉੱਪਰ ਚੋਟੀ ਤੇ ਖੜ੍ਹੇ ਹਾਂ ਅਸੀਂ, ਅੱਗੇ ਕੋਈ ਰਸਤਾ ਹੈ ਨਹੀਂ, ਬਸ ਇੱਥੇ ਹੀ ਲਾਸਟ ਆ। ਤੇ ਹੁਣ ਆਪਾਂ ਹਨੂਮਾਨ ਮੰਦਿਰ ਤੋਂ ਬਾਹਰ ਆ ਗਏ ਆ ਜੀ, ਆਪਾਂ ਜਾ ਰਹੇ ਆ ਵਾਟਰਫਾਲ ਵੱਲ। ਇੱਦਾਂ ਵਿਊ ਇੱਥੇ ਰਸਤੇ ਦੇ ਵਿੱਚ ਆਉਂਦੇ ਰਹਿੰਦੇ ਆ ਤੇ ਲੋਕ ਸਾਰੇ ਇਸੇ ਰਸਤਿਆਂ ਤੋਂ ਜਾਂਦੇ ਨੇ। ਨੈਨੀਤਾਲ ਦਾ ਸਾਰਾ ਇਹ ਪਹਾੜੀ ਦਾ ਵਿਊ ਆ ਜਿਹੜਾ ਘੁੰਮ ਕੇ ਘੁੰਮ ਕੇ ਫੇਰ ਉੱਥੇ ਲੇਕ 'ਤੇ ਹੀ ਚਲੇ ਜਾਂਦਾ। ਇਹ ਪੂਰੀ ਪਹਾੜੀਆਂ ਦੋ ਤਿੰਨ ਹੈਗੀਆਂ ਰਸਤੇ ਦੇ ਵਿੱਚ। ਆਹ ਦੇਖੋ ਸਾਹਮਣੇ ਤੁਹਾਨੂੰ ਹਿਰਨ ਦਿਖਾਉਂਦੇ ਆ, ਜੰਗਲ ਆ ਸਾਰਾ ਇਹ।
ਇੱਧਰ ਵੀ ਛੋਟਾ ਜਿਹਾ ਮੰਦਿਰ ਬਣਿਆ ਹੋਇਆ ਤੇ ਜਿਸ ਤਰ੍ਹਾਂ ਕਿ ਕਾਫੀ ਸ਼ਰਧਾਲੂਆਂ ਨੂੰ ਇਸ ਮੰਦਿਰ ਬਾਰੇ ਬਹੁਤ ਘੱਟ ਪਤਾ ਆ ਹਨੂਮਾਨ ਗੜੀ ਦਾ, ਤੇ ਇਸ ਵੀਡੀਓ ਦੇ ਵਿੱਚ ਦੇਖ ਕੇ ਤੁਹਾਨੂੰ ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ, ਜਿਹੜੇ ਹਨੂਮਾਨ ਭਗਤ ਨੇ ਜਾਂ ਹੋਰ ਸ਼ਰਧਾਲੂ ਨੇ, ਤੇ ਸਭ ਨੂੰ ਆਉਣਾ ਚਾਹੀਦਾ ਇੱਥੇ। ਬਹੁਤ ਖੂਬਸੂਰਤ ਪਹਾੜੀ ਤੇ ਮੰਦਿਰ ਬਣਿਆ ਹੋਇਆ ਆ ਜੋ ਹਰੀਆਂ ਭਰੀਆਂ ਪਹਾੜੀਆਂ ਦੇ ਨਾਲ ਘਿਰਿਆ ਹੋਇਆ। ਬਿਲਕੁਲ ਸ਼ਾਂਤੀ, ਇੱਥੇ ਸ਼ਰਧਾਲੂਆਂ ਦੀ ਇੰਨੀ ਸੰਖਿਆ ਨਹੀਂ ਹੈਗੀ। ਬੱਦਲਾਂ ਦੇ ਨਾਲ ਘਿਰਿਆ ਹੋਇਆ ਇਹ ਮੰਦਿਰ ਸੀਗਾ ਹਨੂਮਾਨ ਮੰਦਿਰ।
ਜਿਹੜਾ ਹਨੂਮਾਨ ਮੰਦਿਰ ਹੈ ਨਾ, ਉਹ ਬਿਲਕੁਲ ਉਚਾਈ ਦੇ ਉੱਤੇ, ਜਿੱਥੇ ਆਪਾਂ ਤੁਹਾਨੂੰ ਲਾਸਟ ਵਿਊ ਦਿਖਾਇਆ ਸੀ ਨਾ, ਉਹਦੇ ਕਿਸੇ ਵੀ ਪਾਸੇ ਕੋਈ ਰਸਤਾ ਨਹੀਂ ਸੀਗਾ। ਸਿਰਫ ਇੱਕ ਬਿਲਕੁਲ ਲਾਸਟ ਵਿਊ ਦੇ ਉੱਤੇ ਪਹਾੜੀ 'ਤੇ ਮੰਦਿਰ ਟਿਕਿਆ ਹੋਇਆ। ਨਾ ਅੱਗੇ ਰਸਤਾ ਸੀ, ਨਾ ਸੱਜੇ ਨਾ ਖੱਬੇ, ਸਿਰਫ ਇੱਕ ਛੋਟਾ ਜਿਹਾ ਜਿੱਦਾਂ 150 ਫੁੱਟ ਦਾ ਪਲਾਟ ਜਿਹਾ ਹੁੰਦਾ, ਬਸ ਉੱਥੇ ਲਾਸਟ ਵਿਊ ਸੀਗਾ। ਤੇ ਇੰਨੀ ਸੋਹਣੀ ਪਹਾੜੀ ਦੇ ਵਿੱਚ ਅਸੀਂ ਜਦੋਂ ਪਹੁੰਚੇ ਉੱਥੇ ਤੇ ਇੰਨਾ ਵਧੀਆ, ਦੇਖੋ ਹੁਣ ਮੀਂਹ ਬਾਰਿਸ਼ ਹੋ ਰਹੀ ਆ ਤੇ ਇੰਨਾ ਵਧੀਆ ਬੱਦਲ ਦਿਖ ਰਹੇ ਸੀ ਉੱਥੇ, ਬਹੁਤ ਜ਼ਿਆਦਾ ਘਿਰ ਗਿਆ ਸੀ ਜਿੱਦਾਂ ਇੱਦਾਂ ਬੱਦਲਾਂ ਦੇ ਵਿੱਚ ਪਿਛਲੀ ਵਿਊ ਦੇ ਵਿੱਚ ਦੇਖਿਆ ਹੀ ਹੋਣਾ ਤੁਸੀਂ।
ਤੇ ਬਾਕੀ ਜਦੋਂ ਤੁਸੀਂ ਇੱਥੇ ਆਓ ਤੇ ਤੁਸੀਂ ਜਿਹੜੀ ਅਸੀਂ ਮਿਸਟੇਕ ਕੀਤੀ ਉਹ ਤੁਸੀਂ ਨਾ ਕਰਿਓ। ਜੇ ਤੁਸੀਂ ਹਨੂਮਾਨ ਗੜੀ ਤੋਂ ਵਾਟਰਫਾਲ ਜਾਣਾ ਤਾਂ ਤੁਸੀਂ ਪਹਿਲਾਂ ਨੈਨੀਤਾਲ ਤੋਂ ਹਨੂਮਾਨ ਮੰਦਿਰ ਜਾਓ, ਫਿਰ ਦੁਬਾਰਾ ਉੱਥੋਂ ਨੈਨੀਤਾਲ ਆਓ ਤੇ ਉੱਥੋਂ ਦੂਸਰਾ ਰਸਤਾ ਬਣਿਆ ਹੋਇਆ ਜਿਹੜਾ ਵਾਟਰਫਾਲ ਨੂੰ ਜਾਂਦਾ, ਉੱਥੋਂ ਕਾਫੀ ਘੱਟ ਡਿਸਟੈਂਸ ਤੇ ਆ।
ਲੋ ਜੀ, ਰਸਤੇ ਦੇ ਵਿੱਚ ਰੁਕੇ ਆ ਹੁਣ ਆਪਾਂ ਚਾਹ ਪੀਣ ਵਾਸਤੇ। ਤੇ ਕੀ ਨਾਮ ਹੈ ਭਈਆ ਆਪਕੇ ਢਾਬੇ ਕਾ? क्या नाਮ ਹੈ? ਚਾय ਠੇਕਾ। ਅਗਰ ਤੁਸੀਂ ਵੀ ਇੱਥੇ ਆਓਗੇ ਜਦੋਂ ਵਾਟਰਫਾਲ ਦੇਖਣ ਵਾਸਤੇ ਨੈਨੀਤਾਲ ਦਾ, ਤੇ ਰਸਤੇ ਦੇ ਵਿੱਚ ਆਂਦਾ ਹੈ ਜੀ ਚਾय ਠੇਕਾ। चाय ठेके से चाय पीकर जाना। और यहाँ पे ਤੇ ਇੱਥੇ ਸੈਲਫੀ ਪੁਆਇੰਟ ਵੀ ਬਣਿਆ ਹੋਇਆ, ਬਟ ਉਹਦੇ ਚਾਰਜਰਸ ਲੱਗੇ ਹੋਏ ਨੇ। ਜੇ ਤੁਸੀਂ ਸਿੰਗਲ ਫੋਟੋ ਲੈਣੀ ਹੈ 20, ਕਪਲ 30, ਫੈਮਿਲੀ ਦੇ ਨਾਲ 50।
कस्टमर फ्री है।
कस्टमर फ्री है? जैसे हम आपके कस्टमर है तो हमारी फ्री है।
ये बात सबसे अच्छी है, ਕਸਟਮਰ ਫੋਟੋ ਫ੍ਰੀ ਹੈ ਇਹ।
ਤੇ ਰੇਹੜੀ ਮੈਂ ਰਾਤ ਇੱਥੇ ਪਾਰਕ ਕਰ ਗਿਆ, ਰੇਹੜੀ ਇੱਥੇ ਲਾ ਗਿਆ ਸੀ ਮੈਂ ਰਾਤ, ਤੇ ਕੋਈ ਨਹੀਂ ਹੁਣ 2 ਦਿਨ ਚਾਰ ਛੁੱਟੀਆਂ ਤੇ ਆ।
ਤੇ ਚਲੋ ਫਿਰ ਆਪਾਂ ਵੀ ਇੱਕ ਇੱਕ ਫੋਟੋ ਕਰਵਾਉਂਦੇ ਆ, ਕਸਟਮਰ ਫੋਟੋ ਫ੍ਰੀ ਆ। ਜੇ ਤੁਸੀਂ ਇਹਨਾਂ ਦੇ ਢਾਬੇ ਤੋਂ ਕੁਝ ਵੀ ਖਾਣੇ ਪੀਣੇ ਹੋ ਤੇ ਫਿਰ ਇਹ ਸੈਲਫੀ ਪੁਆਇੰਟ ਤੁਹਾਡੇ ਵਾਸਤੇ ਫ੍ਰੀ ਆ।
ਚਾਹ ਪੀ ਕੇ ਹੁਣ ਆਪਾਂ ਨਿਕਲ ਪਏ ਫਿਰ ਅਗਲੇ ਸਫ਼ਰ ਲਈ। ਤੇ ਸਾਹਮਣੇ ਦੇਖ ਸਕਦੇ ਤੁਸੀਂ ਇੱਥੇ ਪਹਾੜਾਂ ਦੇ ਵਿੱਚ ਵੀ ਖੇਤੀ ਕਰਦੇ ਆ। ਇਹ ਖੇਤੀ ਪੌੜੀ ਨੁਮਾ ਹੁੰਦੀ ਆ, ਜਿੱਦਾਂ ਉੱਪਰੋਂ ਤੋਂ ਨੀਚੇ ਵੱਲ ਨੂੰ, ਤੇ ਥੋੜ੍ਹੀ ਥੋੜ੍ਹੀ ਜਗ੍ਹਾ ਦੇ ਵਿੱਚ ਇਹ ਢਲਾਣ ਬਣੀ ਹੁੰਦੀ ਆ ਤੇ ਖੇਤੀ ਇਹ ਕਰਦੇ ਆ ਤੇ ਇੱਦਾਂ ਕੰਮ ਚਲਾਉਂਦੇ ਆ ਆਪਣਾ। ਤੁਹਾਨੂੰ ਲੈ ਕੇ ਚੱਲਦੇ ਆ, ਰਸਤਾ ਸਾਡਾ ਉਹੀ ਆ, ਉੱਧਰ ਦੀ ਹੀ ਲੰਘਣਾ। ਬਿਲਕੁਲ ਲਾਗਿਓ ਦਿਖਾਵਾਂਗੇ ਤੁਹਾਨੂੰ ਕਿ ਕਿੱਦਾਂ ਕਰਦੇ ਪੌੜੀ ਨੁਮਾ ਖੇਤੀ।
ਇਹ ਤਾਂ ਅਸੀਂ ਉੱਪਰ ਦੀ ਇੱਕ ਸ਼ੂਟ ਲਿੱਤਾ ਆ, ਸਾਨੂੰ ਸੋਹਣਾ ਲੱਗਾ। ਦੇਖੋ ਸੜਕਾਂ ਕਿੱਡੀਆਂ ਸੋਹਣੀਆਂ ਬਣੀਆਂ ਹੋਈਆਂ ਸੀ, ਜਿਵੇਂ ਸੱਪ ਵਲ ਖਾਂਦਾ ਨਾ, ਇਦਾਂ ਸੜਕ ਬਣੀ ਹੋਈ ਸੀਗੀ, ਬੜੀ ਸੋਹਣੀ ਲੱਗ ਰਹੀ ਸੀ। ਉੱਤੇ ਖੜ ਕੇ ਇਹਦਾ ਅਸੀਂ ਪੁਆਇੰਟ ਦਾ ਸ਼ੂਟ ਲਿੱਤਾ। ਹੁਣ ਆਪਾਂ ਚੱਲਾਂਗੇ ਅੱਗੇ ਤੇ ਜਿਹੜੀ ਪੌੜੀ ਨੁਮਾ ਖੇਤੀ ਤੁਹਾਨੂੰ ਦੂਰੋਂ ਦਿਖਾਈ ਆ, ਉਹ ਤੁਹਾਨੂੰ ਲਾਗਿਓ ਵੀ ਦਿਖਾਵਾਂਗੇ ਵੀ ਕਿਸ ਤਰ੍ਹਾਂ ਉੱਥੇ ਜਿਹੜੇ ਕਿਸਾਨ ਨੇ ਉਹ ਇਹ ਖੇਤੀ ਕਰਦੇ ਨੇ।
ਤੇ ਦੇਖੋ ਹੁਣ ਹੌਲੀ ਹੌਲੀ ਆਪਾਂ ਚੱਲਦੇ ਹਾਂ ਆਪਾਂ ਅਗਲੇ ਸਫ਼ਰ 'ਤੇ। ਤੇ ਸਭ ਤੋਂ ਪਹਿਲਾਂ ਵਾਟਰਫਾਲ ਆਏਗਾ ਤੇ ਜਿੱਦਾਂ ਜਿੱਦਾਂ ਸਾਨੂੰ ਉਹਨਾਂ ਨੇ ਦੱਸਿਆ ਵੀ ਪਹਿਲਾਂ ਵਾਟਰਫਾਲ ਤੇ ਫਿਰ ਅੱਗੇ ਜਾ ਕੇ ਲੇਕ ਆਉਂਦੀ ਹੈ ਇੱਕ, ਉਸ ਤੋਂ ਬਾਅਦ ਫਿਰ ਹੋਰ ਵੀ ਕਈ ਵਿਊ ਪੁਆਇੰਟਸ ਹੋਣਗੇ। ਤੇ ਵੀਡੀਓ ਦੇ ਨਾਲ ਤੁਸੀਂ ਇੱਦਾਂ ਹੀ ਬਣੇ ਰਹੋ ਤੇ ਚੱਲਦੇ ਹਾਂ ਅਗਲੇ ਸਫ਼ਰਾਂ ਵੱਲ। ਤੇ ਹੁਣ ਆਪਾਂ ਕਾਫੀ ਅੱਗੇ ਆ ਗਏ ਹਾਂ ਜੀ। ਆਹ ਪੁਲ ਆ ਗਿਆ ਰਸਤੇ ਦੇ ਵਿੱਚ ਤੇ ਇਹ ਪੁਲ ਦੇ ਨਾਲ ਹੀ ਆ ਦੇਖੋ, ਤੁਹਾਨੂੰ ਦੂਸਰੀ ਸਾਈਡ ਦਿਖਾਉਂਦੇ ਹਾਂ। ਦੂਸਰੀ ਸਾਈਡ ਪੌੜੀ ਨੁਮਾ ਖੇਤੀ ਹੋ ਰਹੀ ਹੈ, ਬਿਲਕੁਲ ਲਾਗੇ ਦਾ ਵਿਊ ਦਿਖਾਵਾਂਗੇ ਤੁਹਾਨੂੰ। ਇਹ ਪੁਲ ਵੀ ਨਵਾਂ ਬਣਿਆ ਲੱਗਦਾ, ਆਹ ਦੇਖੋ, ਦੇਖ ਸਕਦੇ ਹੋ ਤੁਸੀਂ।
ਇਹਦੇ ਨੀਚੇ ਵੀ ਹੋ ਰਹੀ ਸੀਗੀ ਖੇਤੀ ਤੇ ਹੁਣ ਇੱਥੋਂ ਤੁਹਾਨੂੰ ਨਾਲ ਵੀ ਦਿਖਾਣੇ ਆ।
ਆਹ ਦੇਖੋ, ਆ ਗਏ ਬਿਲਕੁਲ ਆਪਾਂ ਲਾਗੇ ਤੇ ਕਿਸਾਨ ਕੰਮ ਵੀ ਕਰ ਰਹੇ ਆ ਉੱਪਰ।
ਉੱਤਰਾਖੰਡ ਦੇ ਵਿੱਚ ਨਾ ਇੱਕ ਤੇ ਇਸ ਦੀਆਂ ਪਹਾੜੀਆਂ ਤੇ ਦੂਸਰਾ ਇਸ ਦੇ ਘੁਮਾਵਦਾਰ ਰਸਤੇ ਬਹੁਤ ਹੀ ਖੂਬਸੂਰਤ ਨੇ, ਮਨਮੋਹਕ ਨੇ। ਜਦੋਂ ਤੁਸੀਂ ਆਓਗੇ ਇਹ ਤੁਹਾਡਾ ਮਨ ਮੋਹ ਲੈਣਗੇ ਇਹ ਰਸਤੇ।
ਆ ਗੋਭੀ ਵਗੈਰਾ ਬੀਜੀ ਹੋਈ ਆ ਇਹਨਾਂ ਨੇ ਤੇ ਕਿਸਾਨ ਲੱਗੇ ਹੋਏ ਆਪਦਾ ਕੰਮ ਕਰੀ ਜਾਂਦੇ ਆ। ਤੇ ਪਹਾੜਾਂ ਦੇ ਉੱਤੇ ਖੇਤੀ ਵੈਸੇ ਹੈ ਤਾਂ ਬਹੁਤ ਮੁਸ਼ਕਲ, ਪਰ ਫਿਰ ਵੀ ਦੇਖੋ ਪੇਟ ਲਗਾਇਆ ਰੱਬ ਨੇ ਤੇ ਖਾਣ ਪੀਣ ਲਈ ਸਭ ਮਿਹਨਤ ਤਾਂ ਕਰਨੀ ਹੀ ਪੈਂਦੀ ਹੈ। ਤੇ ਇੱਦਾਂ ਬਸ ਮਿਹਨਤ ਕਰੀ ਜਾਂਦੇ ਆ ਤੇ ਰੋਟੀ ਪਾਣੀ ਖਾਈ ਜਾਂਦੇ ਆ। ਤੇ ਹੁਣ ਆਪਾਂ ਚੱਲਦੇ ਆ ਅੱਗੇ ਆਪਣੇ ਸਫ਼ਰ 'ਤੇ। ਤੇ ਇੱਦਾਂ ਹੀ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ।
ਤੇ ਚਲੋ ਜੀ, ਚੱਲਦੇ ਹਾਂ ਹੁਣ ਅੱਗੇ।
ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਜੇ ਵੀ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰ ਲਓ, ਫਿਰ ਬੈਲ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਵੇ। ਤੇ ਤੁਸੀਂ ਇੱਕ ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ, ਜਿਹਦੇ ਨਾਲ ਸਾਡਾ ਹੌਸਲਾ ਵੱਧਦਾ ਆ। ਤੁਹਾਡੇ ਕਮੈਂਟ ਦੇ ਨਾਲ ਪਲੀਜ਼ ਸਾਨੂੰ ਕਮੈਂਟ ਜ਼ਰੂਰ ਕਰ ਦਿਆ ਕਰੋ।
ਤੇ ਮੀਂਹ ਪਈ ਜਾ ਰਿਹਾ ਸੀ, ਥੋੜ੍ਹਾ ਥੋੜ੍ਹੀ ਬੂੰਦਾਬਾਂਦੀ ਹੋਈ ਜਾ ਰਹੀ ਸੀ ਰਸਤਿਆਂ ਦੇ ਵਿੱਚ। ਦੇਖੋ ਸਾਰੀ ਸੜਕ ਗਿੱਲੀ ਪਈ ਆ ਤੇ ਹਵਾ ਬਹੁਤ ਠੰਡੀ ਚੱਲ ਰਹੀ ਸੀ ਤੇ ਲੋਕ ਤਾਂ ਕਾਫੀ ਇੱਥੇ ਜਾਕਟਾਂ ਵੀ ਪਾਈ ਫਿਰਦੇ ਸੀ। ਅਸੀਂ ਤਾਂ ਇੱਦਾਂ ਹੀ ਪੰਜਾਬ ਤੋਂ ਜਿੱਦਾਂ ਗਰਮੀ ਦਾ ਸੀਜ਼ਨ ਚੱਲ ਰਿਹਾ ਇੱਦਾਂ ਹੀ ਆਏ ਸੀ।
ਬਾਕੀ ਨਾਲੇ ਪੰਜਾਬੀਆਂ ਨੂੰ ਠੰਡ ਲੱਗਦੀ ਕਿੱਥੇ ਆ?
ਹਾਂ।
ਪੰਜਾਬੀਆਂ ਨੂੰ ਠੰਡ ਨਹੀਂ ਲੱਗਦੀ। ਪੰਜਾਬੀ ਭਾਵੇਂ ਬਰਫ਼ ਦੇ ਵਿੱਚ ਵੀ ਚਲੇ ਜਾਣ ਤਾਂ ਵੀ ਉਹਨਾਂ ਨੇ ਇਦਾਂ ਹੀ ਸ਼ੂਟ ਕਰਨੇ ਨੇ ਤੇ ਇਦਾਂ ਹੀ ਫੋਟੋਆਂ ਖਿੱਚਣੀਆਂ ਆ। ਇਹ ਠੰਡ ਠੁੰਡ ਤੇ ਪਹਾੜੀ ਇਲਾਕਿਆਂ ਦੇ ਨੂੰ ਲੱਗਦੇ, ਪਹਾੜੀ ਲੋਕਾਂ ਨੂੰ।
ਤੇ ਕਦੇ ਉਚਾਈ ਆ ਜਾਂਦੀ ਆ, ਕਦੇ ਰੁੜਾਈ ਆ ਜਾਂਦੀ ਆ। ਹੁਣ ਨੀਚੇ ਨੂੰ ਰਸਤਾ ਜਾ ਰਿਹਾ ਤੇ ਇਹ ਆ ਵੀ ਸਾਵਧਾਨੀ ਨਾਲ ਚੱਲਣਾ ਚਾਹੀਦਾ ਇਹੋ ਜਿਹੇ ਰਸਤਿਆਂ ਦੇ, ਪਹਾੜੀ ਇਲਾਕਿਆਂ ਦੇ ਵਿੱਚ। ਕੋਈ ਹੁੱਲੜਬਾਜ਼ੀਆਂ ਨਹੀਂ ਕਰਨੀਆਂ ਚਾਹੀਦੀਆਂ ਪਰਿਵਾਰਾਂ ਨਾਲ ਆ ਕੇ ਇੱਥੇ, ਤੇ ਇੱਦਾਂ ਫਿਰ ਨੁਕਸਾਨ ਹੋ ਜਾਂਦੇ ਆ।
ਹਾਂਜੀ।
ਤੇ ਜੇ ਤੁਸੀਂ ਘੁੰਮਣ ਫਿਰਨ ਆਏ ਆ, ਇੰਜੋਏ ਕਰਨ ਆਏ, ਇੰਜੋਏ ਕਰੋ ਜਿੰਨਾ ਮਰਜ਼ੀ, ਪਰ ਹੁੱਲੜਬਾਜ਼ੀਆਂ ਨਹੀਂ ਕਰਨੀਆਂ ਚਾਹੀਦੀਆਂ। ਇੱਥੋਂ ਦੀ ਜਿਹੜੀ ਵੈਸੇ ਪੁਲਿਸ ਆ ਕਾਫੀ ਮਤਲਬ ਹੈਲਪਫੁਲ ਹੁੰਦੀ ਆ। ਜਿੱਦਾਂ ਆਪਾਂ ਕਈ ਵੈਸੇ ਦੇਖਦੇ ਹਾਂ ਹਿਮਾਚਲ ਦੀਆਂ ਵੀਡੀਓ ਆਉਂਦੀ ਰਹੀਆਂ ਸਾਡੇ ਕੋਲ ਵੀ ਉੱਥੇ ਜੇ ਆਪਾਂ ਹੁੱਲੜਬਾਜ਼ੀ ਕਰਦੇ ਹਾਂ ਫੇਰ ਹੀ ਪੁਲਿਸ ਵਾਲੇ ਰੋਕਦੇ ਆ, ਨਹੀਂ ਤਾਂ ਨਹੀਂ ਰੋਕਦੇ। ਹੁਣ ਇੱਥੇ ਵੀ ਅਸੀਂ ਜਿੱਦਾਂ ਐਕਟਿਵਾ ਲਈ ਹੋਈ ਸੀਗੀ ਤੇ ਕਿਸੇ ਵੀ ਪੁਲਿਸ ਵਾਲਿਆਂ ਨੇ ਸਾਨੂੰ ਕੋਈ ਨਹੀਂ ਰੋਕਿਆ, ਕੋਈ ਇੱਦਾਂ ਦੀ ਗੱਲਬਾਤ ਨਹੀਂ ਉਹਨਾਂ।
ਬਾਕੀ ਇੱਥੇ ਰੂਲ ਰੈਗੂਲਰ ਫੋਲੋ ਤੁਸੀਂ ਕਰੋ ਤੇ ਫਿਰ ਤੁਹਾਨੂੰ ਕੋਈ ਕੁਛ ਨਹੀਂ ਕਹਿੰਦਾ। ਜਿਸ ਤਰ੍ਹਾਂ ਕਿ ਪਹਾੜੀ ਇਲਾਕੇ ਦੇ ਵਿੱਚ ਜੇ ਤੁਸੀਂ ਕਨਵੈਂਸ ਚਲਾਉਣੀ ਆ, ਐਕਟਿਵਾ ਲੈਂਦੇ ਹੋ ਰੈਂਟ ਤੇ, ਤੇ ਇੱਥੇ ਤੁਹਾਨੂੰ ਹੈਲਮਟ ਪਾਉਣਾ ਜ਼ਰੂਰੀ ਆ।
ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਵਾਟਰਫਾਲ। ਆਹ ਜਿਹੜਾ ਰਸਤਾ ਉੱਪਰ ਵਾਟਰਫਾਲ ਨੂੰ ਜਾਂਦਾ ਤੇ ਟਿਕਟ ਇੱਥੇ ਹੈਗੀ ਆ ਜੀ 50 ਰੁਪਈਏ।
ਤੇ ਚਲੋ ਚੱਲਦੇ ਆਂ, ਲੈਂਦੇ ਹਾਂ ਟਿਕਟ ਤੇ ਕਰਦੇ ਆਂ ਇਹਨੂੰ ਐਕਸਪਲੋਰ, ਦੇਖਦੇ ਆਂ ਕਿ ਇੱਥੇ ਆਉਣਾ ਤੁਹਾਡੇ ਵਾਸਤੇ ਵਧੀਆ ਹੈ ਜਾਂ ਵੇਸਟ ਆਫ ਮਨੀ ਆ, ਜਾਂ ਮਨੀ ਜਿਹੜੀ ਆ ਉਹ ਵਰਥਫੁੱਲ ਹੈਗੀ ਆ। ਚਲੋ ਅੰਦਰ ਚੱਲ ਕੇ ਦੇਖਦੇ ਆਂ ਵੀ ਕਿਸ ਤਰ੍ਹਾਂ ਦਾ ਗਾਰਡਨ ਆ ਤੇ ਕਿਸ ਤਰ੍ਹਾਂ ਦਾ ਵਾਟਰਫਾਲ ਆ। ਤੇ
woodland waterfall ਇਹਦਾ ਨਾਮ ਆ। ਤੇ ਇੱਥੋਂ ਲੈਂਦੇ ਆ ਪਹਿਲਾਂ ਟਿਕਟ, ਤੇ ਟਿਕਟ ਤੁਹਾਨੂੰ ਦੱਸਿਆ 50 ਰੁਪਈਏ ਆ ਹਾਂਜੀ।
ਪਰ ਪਰਸਨ।
ਆ ਹੁਣ ਆਪਾਂ ਲੈ ਲਈ ਆ ਟਿਕਟ ਤੇ ਆਪਾਂ ਚੱਲਦੇ ਹਾਂ ਅੰਦਰ ਵੱਲ ਨੂੰ।
ਤੇ
ਇੱਥੇ ਹੁੰਦੀਆਂ ਪਹਿਲਾਂ ਟਿਕਟਾਂ ਚੈੱਕ, ਟਿਕਟ ਚੈੱਕ ਕਰਾ ਰਹੇ ਹਾਂ ਆਪਾਂ, ਫਿਰ ਚੱਲਦੇ ਹਾਂ ਅੰਦਰ ਨੂੰ। ਤੇ ਸਾਨੂੰ ਵੀ ਕੋਈ ਇੰਨਾ ਹੈ ਨਹੀਂ ਪਤਾ, ਇਸ ਵਾਰੀ ਪਹਿਲੀ ਵਾਰੀ ਆਏ ਹਾਂ ਅਸੀਂ ਵੀ, ਤੇ ਦੇਖਦੇ ਹਾਂ ਕਿੰਨਾ ਕੁ ਵਧੀਆ ਇਹ ਬਣਿਆ ਹੈ ਵਾਟਰਫਾਲ। ਤੇ ਤੁਸੀਂ ਵੀ ਕਰੋ ਇੰਜੋਏ।
ਤੇ ਸਟਾਰਟਿੰਗ ਤੇ ਹੀ ਜਿੱਦਾਂ ਕਿ ਇਹ ਤੁਹਾਨੂੰ ਪਤਾ ਆ ਵੀ ਪਹਾੜੀ ਇਲਾਕੇ ਦੇ ਵਿੱਚ ਇਹ ਚੀਜ਼ਾਂ ਬਣੀਆਂ ਹੋਈਆਂ ਨੇ, ਤੇ ਇਦਾਂ ਹੀ ਪਹਾੜੀ ਵਾਂਗੂ ਹੀ ਸਟੈਪ ਬਾਏ ਸਟੈਪ ਚੜ੍ਹ ਚੜ੍ਹ ਕੇ ਵੀ ਆਉਂਦੇ ਨੇ। ਜਿੱਦਾਂ ਵਾਟਰਫਾਲ, ਜਿੱਦਾਂ ਆਪਾਂ ਇੱਕ ਸਟੈਪ ਚੜ੍ਹੇ ਆ, ਅੱਗੇ ਚੱਲ ਕੇ ਆਪਾਂ ਨੂੰ ਇੱਕ ਵਾਟਰਫਾਲ ਦਾ ਪੁਆਇੰਟ ਦਿਖਦਾ ਜਿਹਦੇ ਉੱਤੇ ਤੁਸੀਂ ਆਪਣੀਆਂ ਪਿਕਚਰ ਕਲਿੱਕ ਕਰ ਸਕਦੇ ਹੋ। ਤੇ ਤੇਂਦੂਏ ਜਿਨ੍ਹਾਂ ਦੀਆਂ ਫੋਟੋਆਂ ਲੱਗੀਆਂ ਜਾਂ ਲੱਗੀਆਂ ਹੋਈਆਂ ਮਤਲਬ
ਬਣਾਏ ਹੋਏ ਆ ਇੱਥੇ ਇਹਨਾਂ ਦੇ ਸਟੈਚੂ।
ਇਹ ਪਲਾਸਟਿਕ ਮਟੀਰੀਅਲ ਸੀਗਾ, ਮੈਂ ਇਹਨਾਂ ਨੂੰ ਟੱਚ ਕਰਕੇ ਦੇਖਿਆ ਸੀ, ਇਹ ਪਲਾਸਟਿਕ ਦਾ ਮਟੀਰੀਅਲ ਸੀਗਾ।
ਹਾਂ ਹਾਂ, ਪੂਰੀ ਫੈਮਿਲੀ ਬਣੀ ਹੋਈ ਆ ਪੈਂਥਰਾਂ ਦੀ, ਤੇਂਦੂਆਂ ਦੀ।
ਤੇ ਅੱਗੇ ਚਲੋ ਤੇ ਆਹ ਦੇਖੋ, ਇੱਦਾਂ ਪੁਆਇੰਟ ਬਣੇ ਹੋਏ ਨੇ, ਇੱਦਾਂ ਤੁਸੀਂ ਦੇਖ ਸਕਦੇ ਹੋ ਵਾਟਰਫਾਲ ਨੂੰ। ਸੋ ਚਲੋ ਹੁਣ ਉਸ ਤੋਂ ਆਪਾਂ ਅਗਲੇ ਨੈਕਸਟ ਸਟੈਪ ਤੇ ਚੱਲਦੇ ਹਾਂ ਪੌੜੀਆਂ ਚੜ੍ਹ ਕੇ।
ਤੇ ਕੁਛ ਤੁਹਾਨੂੰ ਇਹ ਵੀ ਇਹਨਾਂ ਚੀਜ਼ਾਂ ਦਾ ਪਹਾੜਾਂ ਦੇ ਵਿੱਚ ਫਾਇਦਾ ਵਾ, ਜਿੱਦਾਂ ਹੁਣ ਆਪਾਂ ਸ਼ਹਿਰ ਦੇ ਵਿੱਚ ਰਹਿੰਦੇ ਹਾਂ, ਬਹੁਤ ਪੋਲਿਊਸ਼ਨ ਹੁੰਦਾ। ਤੁਸੀਂ ਇੱਧਰ ਘੁੰਮਣ ਫਿਰਨ ਆਉਂਦੇ ਹੋ ਤਾਂ ਤੁਹਾਨੂੰ ਵਧੀਆ ਤਾਜ਼ਾ ਹਵਾ ਮਿਲਦੀ ਆ, ਵਧੀਆ ਸ਼ੁੱਧ ਵਾਤਾਵਰਨ ਹੁੰਦਾ। ਇਹਦੇ ਨਾਲ ਵੀ ਤੁਹਾਡੀ ਸਿਹਤ ਵਗੈਰਾ ਦਾ ਠੀਕ ਰਹਿੰਦੀ ਆ। ਸ਼ੁੱਧ ਹਵਾ ਵੀ ਖਾਣੀ ਚਾਹੀਦੀ ਆ। ਘੁੰਮਣ ਫਿਰਨ ਨਾਲ ਇੱਕ ਤੁਹਾਡੀ ਵੈਸੇ ਵੀ ਸਿਹਤ ਦੇ ਵਿੱਚ ਵੀ ਫਰਕ ਪਏਗਾ। ਜਿੱਦਾਂ ਹੁਣ ਅਸੀਂ ਇਸੇ ਚੱਕਰ 'ਚ ਘੁੰਮਦੇ ਹਾਂ ਵੀ ਜਿੱਦਾਂ ਚਲੋ ਸਿਹਤ ਵੀ ਠੀਕ ਰਹਿੰਦੀ ਆ ਤੇ
ਉੱਦਾਂ ਵੀ ਲਾਈਫ ਬੰਦਾ ਇੰਜੋਇਮੈਂਟ ਕਰਦਾ ਰਹਿੰਦਾ ਹੈ।
ਹਾਂ, ਨਾਲ ਨਾਲ ਇੰਜੋਏ ਹੁੰਦਾ ਰਹਿੰਦਾ ਤੇ ਨਾਲ ਨਾਲ ਆਪਾਂ ਘੁੰਮਦੇ ਫਿਰਦੇ ਰਹਿੰਦੇ ਹਾਂ। ਤੇ ਹੁਣ ਆਪਾਂ ਚੱਲਦੇ ਹਾਂ ਉੱਪਰ ਵੱਲ ਨੂੰ ਤੇ ਦੇਖਦੇ ਹਾਂ ਦੂਸਰਾ ਵਿਊ ਪੁਆਇੰਟ ਕੀ ਹੈ। ਪਹਿਲਾ ਵਿਊ ਪੁਆਇੰਟ ਆਇਆ ਸੀ।
ਤੇ ਹੁਣ ਦੂਸਰੇ ਪੁਆਇੰਟ ਤੇ ਉਹ ਦੇਖ ਲਓ ਪਿੱਛੇ ਸਿੱਧੂ ਸਾਹਿਬ ਪਿੱਛੇ ਥੋੜ੍ਹਾ ਜਿਹਾ ਰਹਿ ਗਏ ਨੇ। ਤੇ ਚਲੋ ਚੱਲਦੇ ਹਾਂ ਆਪਾਂ ਉੱਪਰ। ਤੇ ਇੱਥੇ ਹਿਰਨਾਂ ਬਣੀਆਂ ਹੋਈਆਂ ਸੀਗੀਆਂ। ਜਿੱਦਾਂ ਨੀਚੇ ਤੁਹਾਨੂੰ ਆਪਾਂ ਤੇਂਦੂਏ ਦਾ ਪਰਿਵਾਰ ਪੂਰਾ ਦਿਖਾਇਆ, ਉਹ ਪਲਾਸਟਿਕ ਮਟੀਰੀਅਲ ਦੇ ਵਿੱਚ ਸੀ। ਇਸ ਪੁਆਇੰਟ ਦੇ ਉੱਤੇ ਜਿਹੜਾ ਹਿਰਨ ਦਾ ਪਰਿਵਾਰ, ਜਿੱਦਾਂ ਹਿਰਨ ਦੀਆਂ ਥੋੜ੍ਹੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ ਜਿਹੜੀਆਂ ਪਲਾਸਟਿਕ ਮਟੀਰੀਅਲ ਦੇ ਵਿੱਚ ਬਣੀਆਂ ਹੋਈਆਂ। ਤੇ ਇਸ ਤਰ੍ਹਾਂ ਜੇ ਆਪਾਂ ਚੜ੍ਹਦੇ ਹਾਂ ਤੇ ਅੱਗੇ ਆਪਾਂ ਨੂੰ ਹੋਰ ਵਾਟਰਫਾਲ ਦੇਖਣ ਨੂੰ ਮਿਲੇਗਾ, ਲੇਕਿਨ ਜਿਹੜਾ ਜਿੱਥੋਂ ਵਾਟਰਫਾਲ ਮੇਨ ਆ ਰਿਹਾ ਆ, ਡਿੱਗ ਰਿਹਾ ਆ, ਉੱਥੇ ਤੱਕ ਆਪਾਂ ਜਾਣਾ ਆ। ਇੱਦਾਂ ਹੀ ਛੋਟੇ ਛੋਟੇ ਪੁਆਇੰਟ ਪਾਰ ਕਰਕੇ ਹਰੇਕ ਪੁਆਇੰਟ ਦੇ ਉੱਤੇ ਇੱਕ ਵਾਟਰਫਾਲ ਬਣਿਆ ਹੋਇਆ। ਤੇ ਚਲੋ ਦੇਖਦੇ ਹਾਂ ਇਸ ਪੁਆਇੰਟ ਦਾ ਵਾਟਰਫਾਲ। ਇੱਥੇ ਹੁਣ ਆਪਾਂ ਥੋੜ੍ਹੀਆਂ ਬਹੁਤੀਆਂ ਪਿਕਸ ਵੀ ਕਲਿੱਕ ਕਰਾਂਗੇ।
ਲਓ ਜੀ, ਆ ਗਿਆ ਹੁਣ ਅੱਗੇ ਵਾਟਰਫਾਲ ਦਾ ਦੂਸਰਾ ਵਿਊ। ਤੇ ਇੱਥੇ ਮਤਲਬ ਕੱਪੜੇ ਵਗੈਰਾ ਵੀ ਦਿੰਦੇ ਆ ਲੇਡੀਜ਼ ਨੂੰ ਜਾਂ ਜਿੱਦਾਂ ਜੈਂਟਸ ਨੂੰ, ਵੀ ਇੱਥੋਂ ਦਾ ਪਹਿਰਾਵਾ ਵਾ ਫੋਟੋਆਂ ਫੂਟੋਆਂ ਖਿੱਚਣ ਲਈ। ਤੇ ਤੁਸੀਂ ਲੈ ਸਕਦੇ ਹੋ, ਇਹਦੀ ਕੋਸਟ ਹੁੰਦੀ ਹੈ 100 ਰੁਪਈਆ। ਪਾ ਕੇ ਕੱਪੜੇ ਤੇ ਫੋਟੋਆਂ ਵਗੈਰਾ ਖਿਚਾ ਸਕਦੇ ਹੋ, ਯਾਦਗਿਰੀ ਲਈ ਘਰੇ ਲਗਾ ਸਕਦੇ ਹੋ ਫੋਟੋਆਂ, ਤੇ ਇੱਦਾਂ ਕੁਛ ਯਾਦਾਂ ਬਣ ਜਾਂਦੀਆਂ ਨੇ।
ਹਾਂਜੀ, ਤੇ ਆਹ ਦੇਖੋ ਹੁਣ ਆਹ ਦੂਸਰਾ ਵਾਟਰਫਾਲ ਆ ਜਿਹੜਾ ਉੱਪਰੋਂ ਡਿੱਗ ਰਿਹਾ, ਹਲੇ ਇਹ ਛੋਟਾ ਦਿਖਾਈ ਦੇ ਰਿਹਾ।
ਤੇ ਇੱਦਾਂ
ਜਦੋਂ ਉਹਦਾ ਹੁਣ ਆਪਾਂ ਹੋਰ ਉੱਪਰ ਜਾਵਾਂਗੇ ਤੇ ਦੇਖਾਂਗੇ ਕਿ ਇਹਦਾ ਸਿਖਰ ਕੀ ਹੈ, ਕਿੱਥੋਂ ਆ ਰਿਹਾ ਪਾਣੀ ਇਹ। ਤੇ ਆਹ ਦੇਖ ਸਕਦੇ ਹੋ ਵਾਟਰਫਾਲ।
ਤੇ ਲੋਕੀ ਖਿਚਾ ਰਹੇ ਨੇ ਫੋਟੋਆਂ ਫੂਟੋਆਂ ਤੇ ਇੱਦਾਂ ਆ ਰਿਹਾ ਉੱਪਰੋਂ ਪਾਣੀ।
ਬਾਕੀ ਜਿਹੜੇ ਤੁਸੀਂ ਪਹਿਲਾਂ ਇੱਥੇ ਗਏ ਹੋਏ ਹੋ, ਕਮੈਂਟ ਕਰਕੇ ਦੱਸੋ ਕਿ ਇਹ ਵਾਟਰਫਾਲ ਜਿਹੜਾ ਆ ਉਹ ਨੇਚਰ ਵਾਈਜ਼ ਆ ਰਿਹਾ ਜਾਂ ਇਹਨਾਂ ਨੇ ਆਪਣਾ ਇੰਤਜ਼ਾਮ ਕੀਤਾ, ਜਿੱਦਾਂ ਆਪਾਂ ਕਹਿ ਦਿੰਨੇ ਆ ਕਿ ਇਹ ਵਾਟਰਫਾਲ ਓਰੀਜਨਲ ਨਹੀਂ ਆ ਜੀ, ਨਕਲੀ ਆ। ਜਿਹੜੇ ਇਸ ਜਗ੍ਹਾ ਦੇ ਉੱਤੇ ਪਹਿਲਾਂ ਵਿਜ਼ਿਟ ਕਰ ਚੁੱਕੇ ਨੇ ਜਾਂ ਘੁੰਮ ਚੁੱਕੇ ਨੇ, ਉਹ ਕਮੈਂਟ ਕਰਕੇ ਦੱਸੋ ਕਿ ਇਹ ਨੇਚਰ ਵਾਈਜ਼ ਆ ਰਿਹਾ ਜਾਂ ਨੇਚਰ ਤੋਂ ਆ ਰਿਹਾ ਪਾਣੀ।
ਜਾਂ ਪੈਪਾਂ ਪੂਪਾਂ ਲਾਈਆਂ ਇਹਨਾਂ ਨੇ।
ਪਾਈਪਾਂ ਲਾਈਆਂ, ਸਹੀ ਗੱਲ ਆ।
ਤੇ ਚਲੋ ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ।
ਹਾਂਜੀ, ਅੱਗੇ ਇੱਕ ਅਸੀਂ ਪੁਆਇੰਟ ਤੇ ਗਏ ਤੇ ਉੱਥੇ ਦੇਖਿਆ ਕਿ ਨਾ ਬੱਸ ਵਿੱਚ ਫਸੀ ਹੋਈ ਦਰਖਤਾਂ ਦੇ, ਤੇ ਅਸੀਂ ਦੇਖ ਕੇ ਹੈਰਾਨ ਆ ਇਹ ਨਾ।
ਆਹ ਸਾਹਮਣੇ ਦੇਖੋ ਤੁਸੀਂ, ਬੱਸ ਜਿੱਦਾਂ ਉੱਪਰੋਂ ਐਕਸੀਡੈਂਟ ਹੋ ਕੇ ਪਹਾੜੀ ਤੋਂ ਡਿੱਗੀ ਹੁੰਦੀ ਹੈ ਤੇ ਇੱਥੇ ਆ ਕੇ ਫਸ ਗਈ ਵਿਚਾਰੀ।
ਹਾਂਜੀ,
ਤੇ ਦੇਖੋ ਕਿੰਨੇ ਲੋਕ ਮੈਨੂੰ ਲੱਗਦਾ ਬਚੇ ਨਹੀਂ ਹੋਣਗੇ ਜਿਹੜੇ ਵੀ ਅੰਦਰ ਹੋਣਗੇ ਇਹਦੇ, ਕਿੱਦਾਂ ਟਿੱਕੀ ਹੋਈ ਆ ਉੱਤੇ ਪਹਾੜੀ ਦੇ ਉੱਤੇ ਬੱਸ।
ਲੋਕਾਂ ਦਾ, ਹਾਂਜੀ। ਹਾਂਜੀ, ਬਹੁਤ ਭਿਆਨਕ ਹਾਦਸਾ ਹੋਇਆ ਹੋਇਆ, ਬੱਸ ਉੱਦਾਂ ਦੀ ਉੱਦਾਂ ਹੀ ਆ ਬਿਲਕੁਲ। ਐ ਹੁਣ ਤਾਂ ਇੱਕ ਜੰਗਾਲ ਲੱਗ ਗਿਆ ਜਾਂ ਕਿੱਦਾਂ, ਬਸ ਇਹਨੂੰ ਲੋਕ ਇੱਥੋਂ ਦੇਖਦੇ ਨੇ ਬਸ। ਜਿਵੇਂ ਉਦੋਂ ਉਸ ਟਾਈਮ ਤਾਂ ਹਾਦਸਾ ਹੋਇਆ, ਪਰ ਹੁਣ ਲੋਕਾਂ ਲਈ ਵਿਊ ਪੁਆਇੰਟ ਬਣ ਗਿਆ।
ਚਲੋ ਹੁੱਲੜਬਾਜ਼ੀਆਂ ਦਾ ਵੀ ਨਤੀਜਾ ਹੋ ਸਕਦਾ ਜਾਂ ਕੁਛ ਵੀ। ਤੇ ਚਲੋ ਜੀ, ਆਹ ਸੀਗਾ ਜੇ ਲਾਸਟ ਪੁਆਇੰਟ।
ਇਹ ਮੇਨ ਆ ਵਾਟਰਫਾਲ, ਤੁਸੀਂ ਦੇਖ ਸਕਦੇ ਹੋ ਇਸ ਤੋਂ ਉੱਤੇ ਹੁਣ ਕੁਛ ਨਹੀਂ ਹੈਗਾ। ਇਹ ਲਾਸਟ ਪੁਆਇੰਟ ਸੀਗਾ ਜਿੱਥੋਂ ਵਾਟਰਫਾਲ ਡਿੱਗਦਾ ਪਿਆ ਵਾ। ਤੇ ਕਮੈਂਟਾਂ ਕਰਕੇ ਦੱਸੋ, ਤੂੰ ਕਮੈਂਟ ਕਰਕੇ ਦੱਸੋ ਹਨਾ ਕਿ ਇਹ ਓਰੀਜਨਲ ਆ ਕਿ ਫੇਕ ਆ।
ਹਾਂ, ਮੈਨੂੰ ਤਾਂ ਓਰੀਜਨਲ ਜਿਹਾ ਲੱਗ ਨਹੀਂ ਰਿਹਾ ਵੈਸੇ, ਬਾਕੀ ਦਰਸ਼ਕਾਂ ਨੂੰ ਜ਼ਿਆਦਾ ਪਤਾ ਹੋਣਾ।
ਤੇ ਚਲੋ ਹੁਣ ਅੱਗੋਂ
ਤੇ ਹੁਣ ਆਪਾਂ ਆ ਗਏ ਜੀ ਵਾਟਰਫਾਲ ਤੋਂ ਨੀਚੇ ਤੇ ਆਹ ਤੁਹਾਨੂੰ ਦਿਖਾਉਂਦੇ ਹਾਂ ਅਗਲਾ ਪੁਆਇੰਟ,
ਸਰਿਤਾ ਤਾਲ।
ਸਰਿਤਾ ਤਾਲ ਹੈ ਜੀ ਇਹ।
ਹਾਂਜੀ, ਤੁਸੀਂ ਇੱਥੇ ਵੀ ਆ ਕੇ ਕਾਫੀ ਐਡਵੈਂਚਰ ਕਰ ਸਕਦੇ ਹੋ। ਇੱਥੇ ਟਿਕਟ ਕਾਊਂਟਰ ਬਣਿਆ ਹੋਇਆ। ਜੇ ਤੁਹਾਡੇ ਨਾਲ ਬੱਚੇ ਨੇ, ਫੈਮਿਲੀ ਹੈ, ਤੇ ਤੁਸੀਂ ਇੱਥੇ ਕਾਫੀ ਫੁੱਲ ਇੰਜੋਏ ਕਰ ਸਕਦੇ ਹੋ। ਇੱਥੇ ਤੁਸੀਂ ਕਰ ਸਕਦੇ ਹੋ ਜਿਪ ਲਾਈਨ ਕਰ ਸਕਦੇ ਹੋ, ਬੋਟਿੰਗ ਕਰ ਸਕਦੇ ਹੋ ਤੇ ਉਹ ਜਿਹੜਾ ਰੋਲਿੰਗ ਕਰ ਸਕਦੇ ਹੋ ਬਾਲ ਦੇ ਵਿੱਚ।
100, 150, 200 ਰੁਪਏ ਤੱਕ ਇਹਨਾਂ ਦਾ ਕੋਸਟਿੰਗ ਹੁੰਦੀ ਆ, ਪੈਸੇ ਲੈਂਦੇ ਆ ਇਹ। ਤੇ ਚਲੋ ਇਹਨਾਂ ਦਾ ਵੀ ਕਾਰੋਬਾਰ ਇੱਦਾਂ ਹੀ ਚੱਲਦਾ ਦਰਸ਼ਕਾਂ ਦੇ ਨਾਲ ਹੀ, ਜਿਹੜੇ ਟੂਰਿਸਟ ਆਉਂਦੇ ਆ ਤੇ ਇੱਦਾਂ ਹੀ ਇਹਨਾਂ ਦੇ ਘਰ-ਬਾਰ ਚੱਲਦੇ ਆ। ਤੇ ਚਲੋ ਕੋਈ ਗੱਲ ਨਹੀਂ, ਘੁੰਮਣਾ ਫਿਰਨਾ, ਇੰਜੋਇਮੈਂਟ ਕਰਨਾ, ਨਾਲ ਨਾਲ ਖਾਂਦੇ ਪੀਂਦੇ ਰਹਿਣਾ ਚਾਹੀਦਾ। ਤੇ ਆਹ ਕਿਸ਼ਤੀਆਂ ਦੇਖੋ ਕਿੱਡੀਆਂ ਸੋਹਣੀਆਂ ਨੇ।
ਹਾਂਜੀ, ਤੇ ਹੁਣ ਆਪਾਂ ਵਲੋਗ ਸਾਡਾ ਕੁਝ ਥੋੜਾ ਜਿਹਾ ਜ਼ਿਆਦਾ ਲੰਬਾ ਹੋ ਗਿਆ, ਤੇ ਹੁਣ ਆਪਾਂ ਵਲੋਗ ਨੂੰ ਆਪਾਂ ਇੱਥੇ ਸਮਾਪਤੀ ਕਰਾਂਗੇ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਸਾਡਾ ਇਹ ਵਲੋਗ ਕਿੱਦਾਂ ਦਾ ਲੱਗਾ। ਤੇ ਨੈਕਸਟ ਵੀਡੀਓ ਦੇ ਵਿੱਚ ਹੁਣ ਤੁਹਾਨੂੰ ਅਸੀਂ ਬੋਟੈਨੀਕਲ ਗਾਰਡਨ ਦਿਖਾਵਾਂਗੇ ਤੇ ਹੋਰ ਵੀ ਕਾਫੀ ਥਾਵਾਂ ਰਹਿੰਦੀਆਂ ਨੇ ਤੁਹਾਨੂੰ ਘੁਮਾਉਣ ਵਾਸਤੇ। ਇੱਥੇ ਤੱਕ ਵਲੋਗ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।